ਜਿਹੜੇ ਕਾਰਜਕਰਤਾ ਆਲੇ ਦੁਆਲੇ ਖੜੇ ਨੇ, ਪੰਡਾਲ ਦੇ ਵਿੱਚ ਪਹੁੰਚਣ। ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰੀਏ। ਦੋ ਚਾਰ ਨਾਰੇ ਲਾਵਾਂਗਾ, ਨਾਰੇ ਦਾ ਜਵਾਬ ਨਾਰੇ 'ਚ ਦੇਣਾ ਹੈ। ਭਾਰਤੀ ਜਨਤਾ ਪਾਰਟੀ, ਹੱਥ ਚੱਕ ਕੇ ਨਾਰੇ ਦਾ ਜਵਾਬ ਦੇਣਾ ਹੈ। ਆਪਣੇ ਹੱਥ ਦੇ ਵਿੱਚ ਕੱਟ ਆਊਟ ਨੇ ਮੋਦੀ ਜੀ ਦਾ ਤੇ ਗੇਜਾ ਰਾਮ ਜੀ ਦਾ, ਤੇ ਆਪਣਾ ਜਿਹੜਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ, ਉਹਨੂੰ ਵੀ ਉੱਪਰ ਚੱਕਣਾ ਆਪਾਂ ਨੇ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ। ਮੈਂ ਸਭ ਤੋਂ ਪਹਿਲਾਂ ਸਟੇਜ ਦੇ ਉੱਤੇ 2 ਮਿੰਟ ਲਈ ਸਾਡੇ ਪੂਰਵ ਜ਼ਿਲ੍ਹਾ ਅਧਿਅਕਸ਼ ਔਰ MSME ਦੇ ਮੈਂਬਰ ਰਕੇਸ਼ ਗੁਪਤਾ ਜੀ ਨੂੰ ਬੇਨਤੀ ਕਰੂੰਗਾ ਕਿ 2 ਮਿੰਟ ਲਈ ਸਟੇਜ ਤੇ ਆਉਣ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸ਼੍ਰੀ ਰਕੇਸ਼ ਗੁਪਤਾ ਜੀ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਸਚਿਵ ਔਰ ਪੰਜਾਬ ਭਾਜਪਾ ਦੇ ਸਹਿ ਪ੍ਰਭਾਰੀ ਸ਼੍ਰੀਮਾਨ ਸ੍ਰੀ ਨਰਿੰਦਰ ਰੈਣਾ ਜੀ, ਇਸ ਸ੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਇੰਚਾਰਜ,
ਸੀਟਾਂ ਜਿਹੜੀਆਂ ਨੇ ਲਗਭਗ ਖਾਲੀ ਪਈਆਂ ਨੇ।
ਪੂਰਵ IAS, Bharatiya Janata party Punjab Pradesh ਦੇ ਮਹਾਮੰਤਰੀ ਸਰਦਾਰ ਜਗਮੋਹਨ ਸਿੰਘ ਰਾਜੂ ਜੀ,
2 ਮਿੰਟ ਜੀ, 2 ਮਿੰਟ।
ਇਸ ਲੋਕ ਸਭਾ ਦੇ ਪ੍ਰਭਾਰੀ ਪ੍ਰਦੀਪ ਗਰਗ ਜੀ,
ਜਿੱਥੇ ਦੇਖਣ ਨੂੰ ਮਿਲਿਆ ਵੀ ਕਿਸਾਨਾਂ ਵੱਲੋਂ ਵਿਰੋਧ ਕੀਤਾ।
ਖੰਨਾ ਜ਼ਿਲ੍ਹਾ ਦੇ ਜ਼ਿਲ੍ਹਾ ਅਧਿਅਕਸ਼ ਭੁਪਿੰਦਰ ਚੀਮਾ ਜੀ ਔਰ ਪਾਰਟੀ ਦੇ ਬਹੁਤ ਹੀ ਸਤਿਕਾਰਿਤ ਪ੍ਰਦੇਸ਼ ਦੇ ਸੰਗਠਨ ਦੇ ਵਿੱਚ ਭਾਜਪਾ ਦੇ ਉਪਾਧਿਅਕਸ਼ ਵਿਕਰਮਜੀਤ ਚੀਮਾ ਜੀ ਔਰ ਬਾਕੀ ਸਾਰੇ ਹੀ ਦਰਜਾ ਬਦਰਜਾ ਮੰਚ ਤੇ ਵਿਰਾਜਮਾਨ ਪਦਾਧਿਕਾਰੀਗਣ, ਮੇਰੇ ਸਾਹਮਣੇ ਬੈਠੇ ਕਾਰਜਕਰਤਾ ਸਾਥੀਓ, ਅੱਜ ਜਿਸ ਤਰ੍ਹਾਂ ਸਾਰਿਆਂ ਨੂੰ ਜਾਣਕਾਰੀ ਹੈ, ਅਸੀਂ ਰੋਜ਼ ਦੇਖਦੇ ਸੁਣਦੇ ਹਾਂ ਕਿ ਲੋਕ ਸਭਾ ਦਾ ਜਿਹੜਾ ਪਰਵ ਪੂਰੇ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ ਹੈ ਔਰ ਉਹਦਾ ਅੰਤਿਮ ਚਰਨ ਜੋ 1 ਜੂਨ ਨੂੰ ਹੈ, ਉਹਦੇ ਵਿੱਚ ਪੰਜਾਬ ਦੀ ਬਹੁਤ ਬੜੀ ਇੱਕ ਭੂਮਿਕਾ ਰਹਿਣ ਵਾਲੀ ਹੈ। ਸਾਥੀਓ, ਹਿੰਦੁਸਤਾਨ ਦੀ ਇਸ ਲੋਕ ਸਭਾ ਦੀ ਜੋ ਪਰਵ ਦਾ ਉਤਸਵ ਪੂਰਾ ਦੇਸ਼ ਮਨਾ ਰਿਹਾ ਹੈ, ਉਹਦੇ ਵਿੱਚ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਭਾਈ ਮੋਦੀ ਜੀ, ਜੋ ਕਿ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ ਔਰ ਜਿਹੜਾ ਉਹਨਾਂ ਨੇ ਨਾਰਾ ਦਿੱਤਾ ਹੈ ਕਿ ਅਬ ਕੀ ਬਾਰ 400 ਪਾਰ, ਜੋ ਮਿਸ਼ਨ ਲਿਆ ਹੈ, ਉਹ ਮਿਸ਼ਨ ਨੂੰ ਕਾਮਯਾਬ ਕਰਨ ਲਈ ਪੂਰੇ ਦੇਸ਼ ਦੇ ਵਿੱਚ ਉਹਨਾਂ ਦਾ ਜਿਸ ਤਰ੍ਹਾਂ ਦਾ ਪ੍ਰਵਾਸ ਚੱਲ ਰਿਹਾ ਹੈ, ਪੰਜਾਬ ਦੇ ਵਿੱਚ ਵੀ ਰਿਹਾ ਔਰ ਉਸੇ ਪ੍ਰਵਾਸ ਦੀ ਕੜੀ ਦੇ ਤਹਿਤ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਵਿੱਚ ਸਾਡੇ ਦੇਸ਼ ਦੇ ਰੱਖਿਆ ਮੰਤਰੀ, ਪੂਰਵ ਰਾਸ਼ਟਰੀ ਅਧਿਅਕਸ਼ ਸ਼੍ਰੀਮਾਨ ਰਾਜਨਾਥ ਸਿੰਘ ਜੀ ਦਾ ਅੱਜ ਸਾਡੇ ਖੰਨਾ ਦੇ ਵਿੱਚ ਆਗਮਨ ਹੋ ਰਿਹਾ ਹੈ। ਸਾਥੀਓ, ਦੇਸ਼ ਦੇ ਵਿੱਚ ਦੋ ਧੜਿਆਂ ਦੇ ਵਿੱਚ ਇਸ ਲੋਕ ਸਭਾ ਦੇ ਚੁਣਾਵਾਂ ਦੇ ਵਿੱਚ ਮੁੱਖ ਮੁਕਾਬਲਾ ਲੋਕ ਕਹਿੰਦੇ ਆ, ਪਰ ਮੈਂ ਕਹਿੰਦਾ ਕਿ ਮੁਕਾਬਲੇ ਦੇ ਵਿੱਚ ਦੂਸਰਾ ਧੜਾ ਕਿਤੇ ਖੜਦਾ ਨਹੀਂ, ਕਿਉਂਕਿ ਉਹ ਇੱਕ ਸਵਾਰਥੀ, ਘੋਟਾਲੇਬਾਜ਼ ਔਰ ਦੇਸ਼ ਨੂੰ ਲੁੱਟਣ ਵਾਲੇ ਲੋਕਾਂ ਦਾ ਟੋਲਾ, ਜਿਹਦਾ ਨਾਮ ਇੰਡੀ ਗਠਬੰਧਨ ਹੈ, ਜਿਹੜਾ ਕਿ ਇੱਕ ਸਵਾਰਥ ਲਈ ਗਠਬੰਧਨ ਬਣਾਇਆ ਗਿਆ। ਔਰ ਦੂਸਰੀ ਤਰਫ ਰਾਸ਼ਟਰਵਾਦ, ਦੇਸ਼ ਦੀ ਡਿਵੈਲਪਮੈਂਟ, ਦੇਸ਼ ਦੀ ਸੁਰੱਖਿਆ, ਦੇਸ਼ ਦਾ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਆਪਣੇ ਆਪ ਨੂੰ ਪਹੁੰਚਾਉਣ ਲਈ ਐਨਡੀਏ ਦੇ ਗਠਬੰਧਨ ਦੇ ਤਹਿਤ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ 10 ਸਾਲ ਦਾ ਕਾਰਜਕਾਲ ਹੈ। ਇਹਨਾਂ 10 ਸਾਲਾਂ ਦੇ ਵਿੱਚ ਦੇਸ਼ ਦੀ ਸਾਖ, ਦੇਸ਼ ਦਾ ਰਾਸ਼ਟਰੀ ਸੁਰੱਖਿਆ ਦਾ ਤੰਤਰ, ਦੇਸ਼ ਦਾ ਆਂਤਰਿਕ ਸੁਰੱਖਿਆ ਦਾ ਤੰਤਰ, ਦੇਸ਼ ਦੇ ਵਿੱਚ ਵਿਕਾਸ ਦੀ ਗਤੀ, ਦੇਸ਼ ਦੇ ਵਿੱਚ ਨਿਮਨ ਸਤਰ ਤੱਕ, ਨਿਚਲੇ ਸਤਰ ਤੱਕ, ਆਖਰੀ ਪਾਇਦਾਨ ਤੱਕ ਖੜੇ ਵਿਅਕਤੀ ਦੀ ਸੋਚ ਰੱਖਣ ਲਈ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ 10 ਸਾਲ ਦੇ ਵਿੱਚ ਆਪਣਾ ਕਾਰਜ ਕੀਤਾ। ਸਾਥੀਓ, ਮੈਂ ਦੇਖ ਰਿਹਾ ਸੀਗਾ ਕੱਲ ਇੰਡੀਆ ਗਠਬੰਧਨ ਦੀ ਇੱਕ ਰੈਲੀ ਦੇ ਵਿੱਚ ਅੰਮ੍ਰਿਤਸਰ ਬੈਠੇ ਰਾਹੁਲ ਗਾਂਧੀ ਜੀ ਪੰਜਾਬ ਆਏ ਔਰ ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਉਹਨਾਂ ਦੇ ਸਥਾਨੀय ਪੰਜਾਬ ਦੇ ਨੇਤਾ ਜੋ ਰੋਜ਼ ਉਹਨਾਂ ਨੂੰ ਗਾਲਾਂ ਕੱਢਦੇ ਆ ਆਮ ਆਦਮੀ ਪਾਰਟੀ ਨੂੰ, ਪਰ ਮਜਬੂਰੀ ਕਿੰਨੀ ਬੜੀ ਹੈ ਕਿ ਗਠਬੰਧਨ ਦੇ ਨਾਤੇ ਉਹਨਾਂ ਨੇ ਕੱਲ ਇੱਕ ਸ਼ਬਦ ਵੀ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਕਰਿਆ, ਕਿਉਂਕਿ ਇਹ ਮਜਬੂਰੀ ਦਾ ਗਠਬੰਧਨ ਹੈ। ਸਥਾਨੀय ਨੇਤਾ ਉਹਨਾਂ ਦੇ ਗਾਲਾਂ ਕੱਢਦੇ ਨੇ ਔਰ ਉਹ ਉਰੇ ਆ ਕੇ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹੋਏ ਉਹਨਾਂ ਦੇ ਬਾਰੇ ਕੋਈ ਗੱਲ ਨਹੀਂ ਬੋਲਦੇ। ਤਾਂ ਸਾਥੀਓ, ਮੈਂ ਆਪ ਸਭ ਜੀ ਨੂੰ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਦੇਸ਼ ਦੀ ਸੁਰੱਖਿਆ, ਦੇਸ਼ ਦਾ ਵਿਕਾਸ ਔਰ ਦੇਸ਼ ਦੇ ਅੰਤਿਮ ਵਿਅਕਤੀ, ਅੰਤਿਮ ਪਾਇਦਾਨ ਤੇ ਖੜੇ ਵਿਅਕਤੀ ਤੱਕ ਆਪਣੀ ਜੋ ਗਤੀ ਪ੍ਰਧਾਨ ਮੰਤਰੀ ਜੀ ਨੇ ਦਿੱਤੀ ਹੈ, ਉਸ ਸੋਚ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਉਣ ਵਾਲੀ 1 ਜੂਨ ਨੂੰ ਅਸੀਂ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸ੍ਰੀ ਗੇਜਾ ਰਾਮ ਜੀ ਵਾਲਮੀਕੀ ਜੀ ਨੂੰ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਕਾਮਯਾਬ ਬਣਾਉਣਾ ਹੈ, ਤਾਂ ਕਿ ਜੋ 400 ਪਾਰ ਦਾ ਨਾਰਾ ਮੋਦੀ ਜੀ ਨੇ ਦਿੱਤਾ ਹੈ, ਉਸ 400 ਪਾਰ ਜਿਹੜੀ ਮਾਲਾ ਬਣਨੀ ਹੈ 400 ਪਾਰ ਮੋਤੀਆਂ ਦੀ, ਉਹਦੇ 'ਚ ਇੱਕ ਮੋਤੀ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਪਹੁੰਚੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਰਕੇਸ਼ ਗੁਪਤਾ ਜੀ। ਮੈਂ ਦੇਖ ਰਿਹਾ ਭਾਰੀ ਸੰਖਿਆ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆ ਰਹੇ ਨੇ, ਹੱਥ 'ਚ ਝੰਡੇ ਫੜ ਕੇ, ਭਾਰਤੀ ਜਨਤਾ ਪਾਰਟੀ ਦਾ ਝੰਡਾ ਫੜ ਕੇ ਬੁਲੰਦ ਕਰਕੇ ਆ ਰਹੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਕੁਰਸੀਆਂ ਤੇ ਬੈਠਣਗੇ, ਸਾਰੇ ਸਾਰੇ ਆਪਣਾ ਆਪਣਾ ਸਥਾਨ ਲੈਣਗੇ ਜਿਹੜੇ ਆ ਰਹੇ ਨੇ ਕਾਰਜਕਰਤਾ। ਮੈਂ ਦੋ ਤਿੰਨ ਨਾਰੇ ਲਾਵਾਂਗਾ, ਨਾਰਿਆਂ ਦਾ ਜਵਾਬ ਨਾਰੇ 'ਚ ਦੇਣਾ ਹੈ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜਿੰਦਾਬਾਦ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੋ ਬੋਲੇ ਸੋ ਨਿਹਾਲ। ਹੁਣ ਮੈਂ ਨਿਵੇਦਨ ਕਰੂੰਗਾ ਪੂਰਵ ਜ਼ਿਲ੍ਹਾ ਅਧਿਅਕਸ਼ ਸਾਹਨੇਵਾਲ ਤੋਂ ਸ਼੍ਰੀ ਪਵਨ ਟਿੰਕੂ ਜੀ ਨੂੰ। ਮੈਂ ਦੀਦਾਰ ਸਿੰਘ ਭੱਟੀ ਜੀ ਨੂੰ ਬੇਨਤੀ ਕਰਦਾ ਹਾਂ, ਸਾਡੇ ਜ਼ਿਲ੍ਹਾ ਅਧਿਅਕਸ਼ ਨੇ, ਉਹ ਸਟੇਜ ਤੇ ਆਉਣਗੇ। ਸਰਦਾਰ ਦੀਦਾਰ ਸਿੰਘ ਭੱਟੀ ਜੀ ਇੱਧਰ, ਕਿਰਪਾ ਕਰਕੇ ਬੇਨਤੀ ਹੈ ਕਿ ਉਹਨਾਂ ਦਾ ਸਥਾਨ ਸਟੇਜ ਤੇ ਹੈ, ਸਟੇਜ ਤੇ ਆਉਣਗੇ। ਸਰਦਾਰ ਦੀਦਾਰ ਸਿੰਘ ਭੱਟੀ ਜੀ ਨੂੰ ਬੇਨਤੀ ਕਰਦਾ ਹਾਂ। ਮੈਂ ਹੁਣ ਬੇਨਤੀ ਕਰਦਾ ਹਾਂ ਸ਼੍ਰੀ ਪਵਨ ਟਿੰਕੂ ਜੀ ਨੂੰ ਕਿ ਉਹ ਵੀ ਸਟੇਜ ਤੇ ਆਉਣਗੇ, ਮਾਈਕ ਤੇ ਸਿਰਫ 2 ਮਿੰਟ ਵਾਸਤੇ ਆਪਣੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਸੰਬੋਧਨ ਕਰਨਗੇ। ਸ਼੍ਰੀ ਪਵਨ ਟਿੰਕੂ ਜੀ, ਸਮੇਂ ਦਾ ਧਿਆਨ ਰੱਖਣਾ। ਜੈ ਸ਼੍ਰੀ ਰਾਮ।
ਬਹੁਤ ਹੀ ਸਤਿਕਾਰਯੋਗ ਸਤਿਕਾਰੀ ਮੰਚ ਤੇ ਮੇਰੇ ਸਾਹਮਣੇ ਪੰਡਾਲ ਦੇ ਵਿੱਚ ਬੈਠੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਭੈਣੋ ਤੇ ਭਰਾਵੋ, ਅੱਜ ਜੋ ਚੋਣਾਂ ਦੇ ਵਾਤਾਵਰਨ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਹਲਕਾ ਫਤਿਹਗੜ੍ਹ ਸਾਹਿਬ ਦੀ ਰੈਲੀ ਦੇ ਵਿੱਚ ਸਰਦਾਰ ਗੇਜਾ ਰਾਮ ਵਾਲਮੀਕੀ ਜੀ ਦੇ ਹੱਕ ਦੇ ਵਿੱਚ ਸਰਦਾਰ ਰਾਜਨਾਥ ਸਿੰਘ ਜੀ ਸੰਬੋਧਨ ਕਰਨ ਲਈ ਪਹੁੰਚ ਰਹੇ ਨੇ, ਜਿੱਥੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਉੱਥੇ ਸਾਡੇ ਦੇਸ਼ ਦੇ ਬਹੁਤ ਹੀ ਤੇਜਸਵੀ ਔਰ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਅੱਜ ਸਮੁੱਚਾ ਦੇਸ਼ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ ਪੱਬਾਂ ਭਾਰ ਹੋਇਆ ਹੈ। ਆਪਾਂ ਵੀ ਸਾਰੇ ਜੋ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਕੈਂਡੀਡੇਟ ਨੇ, ਉਹਨਾਂ ਨੂੰ ਆਪਣੀ ਆਪਣੀ ਸਪੋਰਟ ਕਰੀਏ ਔਰ ਤਨ ਮਨ ਧਨ ਦੇ ਨਾਲ ਪਾਰਟੀ ਦੀ ਮਦਦ ਕਰੀਏ ਔਰ ਇੱਥੋਂ ਆਪਣੇ ਗੇਜਾ ਰਾਮ ਵਾਲਮੀਕੀ ਜੀ ਨੂੰ ਆਉਣ ਵਾਲੀ 1 ਤਰੀਕ ਨੂੰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਵੋਟਾਂ ਪਵਾ ਕੇ ਜੇਤੂ ਬਣਾ ਕੇ ਭੇਜੀਏ। ਮੰਚ ਤੇ ਸਾਰੇ ਹੀ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਹਾਂ, ਜਿਹੜੇ ਕਾਰਜਕਰਤਾ ਪੰਡਾਲ 'ਚ ਪਹੁੰਚ ਚੁੱਕੇ ਨੇ, ਉਹ ਕੁਰਸੀਆਂ ਤੇ ਬੈਠਣਗੇ ਕਿ ਥੋੜੀ ਦੇਰ ਦੇ ਵਿੱਚ ਆਪਣੇ ਨੇਤਾ, ਦੇਸ਼ ਦੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਆਪਣੇ ਪਹੁੰਚਣ ਵਾਲੇ ਨੇ।
ਸਰਦਾਰ ਦੀਦਾਰ ਸਿੰਘ ਭੱਟੀ ਪਹੁੰਚ ਗਏ ਨੇ ਜੀ।
ਮੈਂ ਇੱਕ ਵਾਰ ਫੇਰ ਸਭ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣਾ ਸਥਾਨ ਲੈਣਗੇ। ਹੁਣ ਮੈਂ ਨਿਵੇਦਨ ਕਰਾਂਗਾ ਸ਼੍ਰੀ ਅਜੇ ਸੂਦ ਜੀ ਨੂੰ, ਜੋ ਸਾਬਕਾ ਜ਼ਿਲ੍ਹਾ ਪ੍ਰਧਾਨ ਨੇ ਖੰਨਾ ਦੇ ਜ਼ਿਲ੍ਹਾ ਦੇ, ਉਹਨਾਂ ਨੂੰ ਬੇਨਤੀ ਕਰਾਂਗਾ 2 ਮਿੰਟ ਵਾਸਤੇ ਸਭ ਨੂੰ ਆਪਣਾ ਆਸ਼ੀਰਵਾਦ ਦੇਣਗੇ। ਸ਼੍ਰੀ ਅਜੇ ਸੂਦ ਜੀ।
ਸਟੇਜ ਤੇ ਵਿਰਾਜਮਾਨ ਸਾਡੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਸਹਿ ਪ੍ਰਭਾਰੀ ਸ਼੍ਰੀ ਨਰਿੰਦਰ ਰੈਣਾ ਜੀ, ਉਹਨਾਂ ਦੇ ਨਾਲ ਜੋ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਦੇ ਪ੍ਰਭਾਰੀ ਨੇ ਜਗਮੋਹਨ ਸਿੰਘ ਰਾਜੂ ਜੀ, ਔਰ ਜੋ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਤੋਂ ਪ੍ਰਦੀਪ ਗਰਗ ਜੀ, ਔਰ ਜੋ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ, ਉਹਨਾਂ ਦੇ ਨਾਲ ਇਸ ਜ਼ਿਲ੍ਹਾ ਦੇ ਪ੍ਰਧਾਨ ਭੁਪਿੰਦਰ ਸਿੰਘ ਚੀਮਾ ਜੀ, ਔਰ ਜੋ ਸਨਮਾਨਿਤ ਮੰਚ ਹੈ ਔਰ ਜੋ ਸਮੁੱਚੀ ਸਾਹਮਣੇ ਬੈਠੇ ਕਾਰਜਕਰਤਾ ਬੰਧੂ ਜੋ ਅੱਜ ਰਾਜਨਾਥ ਸਿੰਘ ਜੀ ਨੂੰ, ਜੋ ਵਿਸ਼ੇਸ਼ ਤੌਰ ਤੇ ਰੱਖਿਆ ਮੰਤਰੀ ਆਪਣੇ ਆ ਰਹੇ ਨੇ, ਉਹਨਾਂ ਨੂੰ ਸੁਣਨ ਲਈ ਆਏ ਹੋ। ਪਹਿਲਾਂ ਫਤਿਹ ਦੀ ਸਾਂਝ ਫਤਿਹ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ।
ਬਹੁਤ ਬਹੁਤ ਧੰਨਵਾਦ। ਹੁੰਦੇ ਸੀ ਤਾਂ ਤੱਕੜੀ ਦਾ ਚੋਣ ਨਿਸ਼ਾਨ ਮਿਲਦਾ ਸੀ। ਮੈਂ ਅੱਜ ਇਹ ਬੇਨਤੀ ਕਰੂੰਗਾ ਵੀ ਆਪਣਾ ਸੁਭਾਗਿਆ ਹੈ ਕਿ ਜੋ ਆਪਾਂ ਨੂੰ ਜੋ ਮੋਤੀਆਂ ਦੀ ਮਾਲਾ 400 ਦੀ ਪਰੋਈ ਜਾ ਰਹੀ ਹੈ ਐਨਡੀਏ ਸਰਕਾਰ ਦੀ, ਉਹਦੇ ਇੱਕ ਮੋਤੀ ਆਪਾਂ ਆਪਣੇ ਫਤਿਹਗੜ੍ਹ ਸਾਹਿਬ ਤੋਂ ਜੋ ਕੈਂਡੀਡੇਟ ਖੜੇ ਹੈ ਗੇਜਾ ਰਾਮ ਬਾਲਮੀਕੀ ਜੀ, ਆਪਾਂ ਉਹਨਾਂ ਨੂੰ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਪਵਾ ਕੇ ਉਹ ਮੋਤੀਆਂ ਦੀ ਮਾਲਾ 'ਚ ਇੱਕ ਮਣਕਾ ਆਪਣਾ ਗੇਜਾ ਰਾਮ ਬਾਲਮੀਕੀ ਜੀ ਦਾ ਵੀ ਇਹਨਾਂ ਨੂੰ ਉਰੋਂ ਜਿਤਾ ਕੇ ਭੇਜੀਏ, ਤਾਂ ਕਿ ਆਪਾਂ ਨੂੰ ਕਿਸੇ ਨੂੰ ਵਿੱਚ ਪਾਏ ਬਿਨਾਂ ਜੇ ਪਾਰਲੀਮੈਂਟ ਦਾ ਕੋਈ ਕੰਮ ਹੈ, ਕੋਈ ਆਪਣੇ ਇੰਡਸਟਰੀਲਿਸਟ ਨੂੰ, ਕੋਈ ਗਰੀਬ ਮਜ਼ਦੂਰ ਨੂੰ, ਕੋਈ ਕਿਸਾਨ ਨੂੰ, ਤਾਂ ਜੋ ਸਾਡੇ ਗੇਜਾ ਰਾਮ ਬਾਲਮੀਕੀ ਜੀ ਸਾਡੇ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਦੀ ਨੁਮਾਇੰਦਗੀ ਕਰਦੇ ਹੈ, ਆਪਾਂ ਇਹਨਾਂ ਨਾਲ ਸਿੱਧਾ ਸਿੱਧਾ ਤਾਲਮੇਲ ਬਿਠਾ ਕੇ, ਮੈਂ ਅਕਸਰ ਸੁਣਿਆ ਇਹਨਾਂ ਨਾਲ ਰੈਲੀਆਂ 'ਚ ਜਾਣ ਦਾ ਮੌਕਾ ਮਿਲਦਾ ਹੈ, ਇਹ ਕਹਿੰਦੇ ਬਾਇਆ ਬਾਇਆ ਜਾਣ ਦੀ ਲੋੜ ਨਹੀਂ ਹੈ, ਇੱਕ ਪਾਸੇ ਮੋਦੀ ਜੀ ਦਾ ਹੱਥ ਫੜਨਾ, ਇੱਕ ਪਾਸੇ ਜਿਹਦਾ ਕੰਮ ਕਰਾਉਣਾ ਉਹਦਾ ਹੱਥ ਫੜਨਾ, ਵੀ ਮੈਂ ਉਹਦੀ ਫਾਈਲ ਤੇ ਸਾਈਨ ਕਰਵਾ ਦੇਣੇ ਹੈ। ਮੇਰੀ ਇੱਕੋ ਇੱਕ ਬੇਨਤੀ ਹੈ, ਆਪਾਂ ਨੂੰ ਬਹੁਤ ਵਧੀਆ ਕੈਂਡੀਡੇਟ ਮਿਲੇ ਹੈ, ਵੀ ਆਪਾਂ ਆਉਣ ਵਾਲੀ 1 ਤਰੀਕ ਨੂੰ ਵੱਧੋ ਵੱਧ ਕਮਲ ਦੇ ਫੁੱਲ ਚੋਣ ਨਿਸ਼ਾਨ ਤੇ ਵੋਟਾਂ ਪਵਾ ਕੇ ਗੇਜਾ ਰਾਮ ਬਾਲਮੀਕੀ ਜੀ ਨੂੰ ਕਾਮਯਾਬ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ। ਬਹੁਤ ਬਹੁਤ ਧੰਨਵਾਦ ਜੀ।
ਪਰਮ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਮੰਚ ਤੇ ਬਿਰਾਜਮਾਨ ਮਾਨਯੋਗ ਤੇ ਸਨਮਾਨਯੋਗ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੰਡੀਆ ਦੇ ਸੈਕਟਰੀ ਔਰ ਪੰਜਾਬ ਦੇ ਸਹਿ ਇੰਚਾਰਜ ਰੈਣਾ ਜੀ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਭਾਰਤੀ ਜਨਤਾ ਪਾਰਟੀ ਦੇ general secretary, retired IAS officer, incharge Lok Sabha Fatehgarh Sahib Jagmohan Raju ji ਔਰ ਬਹੁਤ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਸਰਦਾਰ ਵਿਕਰਮਜੀਤ ਸਿੰਘ ਜੀ ਚੀਮਾ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਖੰਨਾ ਹਲਕੇ ਦੇ ਕਨਵੀਨਰ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀ ਭੱਟੀ ਸਾਹਿਬ, ਸਾਰੇ ਜ਼ਿਲ੍ਹਾ ਪ੍ਰਧਾਨ ਸਾਬਕਾ ਤੇ ਮੌਜੂਦਾ ਕਨਵੀਨਰ ਸਹਿਬਾਨ, ਸਾਹਮਣੇ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਨੌਜਵਾਨ ਬਜ਼ੁਰਗੋ, ਨੌਜਵਾਨੋ ਔਰ ਬਹੁਤ ਸਤਿਕਾਰਯੋਗ ਮੇਰੇ ਪ੍ਰੈਸ ਵਾਲੇ ਵੀਰ, ਆਓ ਸਾਰੇ ਇੱਕ ਵਾਰ ਗਰਮਜੋਸ਼ੀ ਦਾ ਸਬੂਤ ਦਿੰਦੇ ਹੋਏ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਦਾ ਸਾਂਝ ਪਾਵਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਹੋਵੇ ਤੇ ਫਤਿਹ ਦਾ ਜਵਾਬ ਇੰਨਾ ਠੰਡਾ ਆਵੇ, ਮੈਨੂੰ ਗੱਲ ਜਚੀ ਨਹੀਂ। ਇੱਕ ਵਾਰ ਫੇਰ ਦੁਬਾਰਾ ਸਾਰੇ ਹੱਥ ਖੜੇ ਕਰਕੇ ਮੁੱਠੀਆਂ ਮੀਚ ਕੇ ਫਤਿਹ ਦਾ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ। ਐਦਾਂ ਨਹੀਂ, ਰੈਣਾ ਜੀ ਨੂੰ ਮਹਿਸੂਸ ਹੋਣਾ ਚਾਹੀਦਾ ਹੈ ਕਿ ਦੇਸ਼ ਦੇ ਰੱਖਿਆ ਮੰਤਰੀ ਬਹੁਤ ਸਤਿਕਾਰਯੋਗ ਆਦਰਨੀय ਸ਼੍ਰੀ ਰਾਜਨਾਥ ਜੀ ਦੇ ਆਉਣ ਤੋਂ ਪਹਿਲਾਂ ਲੋਕਾਂ ਵਿੱਚ ਉਹਨਾਂ ਨੂੰ ਸੁਣਨ ਲਈ, ਉਹਨਾਂ ਨੂੰ ਮਿਲਣ ਲਈ, ਉਹਨਾਂ ਨਾਲ ਵਿਚਾਰ ਸਾਂਝੇ ਕਰਨ ਲਈ ਕਿੰਨਾ ਉਤਸ਼ਾਹ ਤੇ ਉਮੰਗ ਹੈ। ਮੈਂ ਕਹਿ ਰਿਹਾ ਕਿੰਨਾ ਉਤਸ਼ਾਹ ਤੇ ਉਮੰਗ ਹੈ। ਇੱਕ ਵਾਰ ਆਪਾਂ ਦੋ ਚਾਰ ਨਾਅਰੇ ਲਾਵਾਂਗੇ ਤਾਂ ਜੋ ਪਤਾ ਲੱਗ ਸਕੇ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਜਿਹੜੀ ਗੱਲ ਤੁਸੀਂ ਅੱਜ ਸਾਹਮਣੇ ਬੈਠ ਕੇ ਕਹਿਣੀ ਹੈ, ਉਹਦੀ ਇੱਕ ਇੱਕ ਗੱਲ ਰੈਣਾ ਜੀ ਨੇ, ਰਾਜੂ ਜੀ ਨੇ ਤੇ ਚੀਮਾ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਦੱਸਣਾ ਹੈ। ਤੁਹਾਡੇ ਅੰਡਰ ਤੇ ਓਵਰ ਕਰੰਟ ਦਾ ਪਤਾ ਲੱਗਣਾ ਨਾਅਰਿਆਂ ਤੋਂ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਭਾਈ ਮੋਦੀ, ਅਬ ਕੀ ਬਾਰ। ਐਦਾਂ ਮਜ਼ਾ ਨਹੀਂ ਆਉਂਦਾ, ਪੂਰੇ ਜ਼ੋਰ ਨਾਲ ਮੁੱਠੀਆਂ ਮੀਚ ਕੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਸ਼੍ਰੀ ਨਰਿੰਦਰ ਭਾਈ ਮੋਦੀ। ਸਭ ਤੋਂ ਪਹਿਲਾਂ ਜਿਹੜੀ ਸਾਹਮਣੇ ਸੰਗਤ ਬੈਠੀ ਹੈ, ਇਹਨਾਂ ਦਾ ਸਿਰ ਝੁਕਾ ਕੇ, ਇਹਨਾਂ ਦੇ ਚਰਨਾਂ 'ਚ ਨਮਨ ਕਰਕੇ ਸਾਰੀ ਸੀਨੀਅਰ ਲੀਡਰਸ਼ਿਪ ਵੱਲੋਂ ਤੁਹਾਡਾ ਬਹੁਤ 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 ਧੰਨਵਾਦ। ਸਾਡੇ ਕੋਲ ਅਲਫਾਜ਼ ਨਹੀਂ, ਇੰਨੀ ਗਰਮੀ ਦੇ ਬਾਵਜੂਦ ਵੀ ਲਗਾਤਾਰ ਪਿਛਲੇ 10 ਦਿਨ ਤੋਂ ਪਹਿਲਾਂ ਭੈਣ ਜੀ ਮੀਨਾਕਸ਼ੀ ਲੇਖੀ ਦਾ ਦੌਰਾ ਰਿਹਾ, ਫਿਰ ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਜੀ ਪਟਿਆਲਾ ਵਿਖੇ ਆਏ ਤੇ ਅੱਜ ਬਹੁਤ ਸਤਿਕਾਰਯੋਗ ਹਸਤੀ ਜਿਨ੍ਹਾਂ ਦਾ ਪੰਜਾਬ ਨਾਲ ਬਹੁਤ ਪਿਆਰ ਤੇ ਮੋਹ ਹੈ, ਸ਼੍ਰੀ ਰਾਜਨਾਥ ਜੀ ਨੂੰ ਸੁਣਨ ਵਾਸਤੇ ਤੁਸੀਂ ਅੱਜ ਐਡੀ ਗਰਮੀ ਵਿੱਚ ਫਿਰ ਦੁਬਾਰਾ ਆਏ ਹੋ। ਤੁਹਾਡਾ ਜਿੱਥੇ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮਾਣ ਮਹਿਸੂਸ ਕਰਦਾ ਜਿਹੜਾ ਤੁਸੀਂ ਪਿਆਰ ਦਿੱਤਾ ਸਾਨੂੰ ਸਾਰਿਆਂ ਨੂੰ। ਮੈਨੂੰ ਸਰਦਾਰ ਦੀਦਾਰ ਸਿੰਘ ਭੱਟੀ ਸਾਹਿਬ ਜੋ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਨੇ, ਸਰਦਾਰ ਰਮਿੰਦਰ ਸਿੰਘ ਸੰਗੋਵਾਲ ਸਾਹਿਬ ਜੋ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਨੇ, ਛੋਟੇ ਵੀਰ ਮਲੇਰਕੋਟਲਾ ਦੇ ਪ੍ਰਧਾਨ ਅਮਨ ਥਾਪਰ ਜੀ ਔਰ ਬਹੁਤ ਸਤਿਕਾਰਯੋਗ ਜਗ